ਮੈਂ ਨਾ ਤੁਹਾਨੂੰ ਤਾਂ ਬੁਲਾਇਆ ਮੈਂ ਸਾਰੇ ਗੇੜਾ ਲਾ ਕੇ ਆਈ ਆਂ ਇੱਧਰ ਕੱਚੀ ਮੰਡੀ ਵੱਲ ਵੀ ਹਾਂਜੀ ਮੈਮ ਤੇ ਹਾਲਾਤ ਬਹੁਤ ਮਾੜੇ ਆ ਜੇ ਜੇ ਮਾਰਸ ਹੁਣੇ ਰੁਕ ਜਾਂਦੀ ਹੈ ਹਾਂ ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜਾਊਗਾ ਅੱਛਾ ਤੇ ਜੇ ਪ੍ਰੋਲੋਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਤੇ ਜਾਊਗੀ ਗੱਲ ਨਹੀਂ ਅ ਜੇ ਜਨਰੇਟਰ ਮੋਟਰ ਸਭ ਚੱਲ ਰਹੀ ਜੀ ਲਾਈਟ ਹੈ ਨਹੀਂ ਜਨਰੇਟਰ ਚੱਲੀ ਜਾਂਦੀ ਨਹੀਂ ਇਹ ਹਮੇਸ਼ਾ ਹੀ ਆਏ ਹੁੰਦਾ ਹਮੇਸ਼ਾ ਮੌਨਬਾਰਿਸ਼ ਦਾ ਪਾਣੀ ਬੱਤੇ ਡਿਜ਼ਾਈਨ ਨਹੀਂ ਨਾ ਸੀ ਹੋ ਰਿਹਾ ਕਿੰਨਾ ਸਰ ਕਿੰਨਾ ਸਰ ਖੜਦਾ ਹਾਂ ਜੀ ਉਹ ਹੁਣ ਜੋਸਪੋ ਹੁਣ بارش ਹੋ ਗਈ ਆ ਗਲੀਆਂ ਸ਼ਾਮ ਨੂੰ ਕਲੀਅਰ ਹੋ ਜਾਏਗੀ ਇਹ ਰਾਤ ਨੂੰ ਮਤਲਬ 12:00 ਸਾਡੇ ਬਾਅਦ ਮਤਲਬ ਇਹ ਸਾਰਾ ਦਿਨ ਆ ਹੀ ਰਹੂਗਾ ਹਾਂਜੀ ਸਾਰਾ ਦਿਨ ਮੇਰਾ ਕਾਰਨ ਕੀ ਆ ਮੈਂ ਮ ਆਪਣਾ ਸੀਵਰ ਜਿਹੜੀਆਂ ਨਾ ਹਾਂ ਪਾਣੀ ਉਹਦੇ ਡਿਜ਼ਾਈਨ ਹੀ ਨਹੀਂ ਹੁੰਦਾ ਕੱਲਾ ਸੀਵਰ ਦੇ ਬਰਸਾਤੀ ਵਾਸਤੇ ਨਹੀਂ ਡਿਜ਼ਾਈਨ ਹੁੰਦਾ ਮੋਟਰਾਂ ਨਹੀਂ ਚੱਲਦੇ ਆਪਣਾ ਘਰਾਂ ਵਿੱਚ ਪਾਣੀ ਵਸਤੇ ਹੁੰਦੇ ਸਟਾਰਮ ਸੀਜ਼ਨ ਕਿਤੇ ਵੀ ਹੈ ਨਹੀਂ ਪੰਜਾਬ ਚ ਨਹੀਂ ਨਹੀਂ ਐ ਨਾ ਐਨਾ ਤਾਂ ਨਹੀਂ ਹੁੰਦਾ ਮੈਂ ਬਣਾ ਰਿਹਾ ਉਹ ਮੇਨ ਗਲੀਆਂ ਖਾਲੀ ਆ ਆ ਭਰੀਆਂ ਹੋਈਆਂ ਤੇ ਹੋਲੀ ਹੋਈਆਂ ਐ ਨੂੰ ਬਿਰਲੌਰ ਤੋਂ ਜਾ ਕੇ ਜਾਂਦੇ ਆ ਜੀ ਨਹੀਂ ਤੁਸੀਂ ਇਹਦਾ ਹਾਲ ਦੱਸੋ ਮੈਨੂੰ ਕੀ ਕਰ ਸਕਦੇ ਤੁਸੀਂ ਇੰਜੀਨੀਅਰ ਹੋ ਨਹੀਂ ਮੈਂ ਕਰ ਦਿੰਨੇ ਪਲਾਨ ਕਰ ਦਿੰਨੇ ਆ ਬਾਕੀ ਉਹ ਮੋਟਰਾਂ ਨਹੀਂ ਹੈਗੀ ਚਲਾਈਆਂ ਨੇ ਡਰੇਨੇਜ ਦੀਆਂ ਮੋਟਰਾਂ ਲੱਗੀਆਂ ਨੇ ਛੱਪੜਾਂ ਦੇ ਹਾਂ ਉਹ ਲੱਗੀਆਂ ਉਹ ਦੋਨੇ ਅੱਜ ਨਹੀਂ ਚੱਲ ਰਹੀਆਂ ਉਹਨਾਂ ਦੀਆਂ ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕੇਗਾ ਚੱਲ ਨਹੀਂ ਰਹੀਆਂ ਨਾ ਉਹ ਬੰਦ ਹੀ ਪਈਆਂ ਬਹੁਤ ਦਿਨਾਂ ਤੋਂ ਨਗਰ ਕੌਂਸਲ ਨੂੰ ਦੇਤੀਆਂ ਚੌਦਾਈ ਬਣੀ ਹੋਈ ਆਪਣੀ ਜੀ ਅੱਛਾ ਉਦੋਂ ਇਹ ਮਤਲਬ ਉਹ ਲੋਗ ਯਾਰ ਟੈਂਡਰ ਪਈਆਂ 1.5 ਸਾਲ ਹੋ ਗਿਆ ਇਹਨਾਂ ਨੇ ਤੇ ਤੁਸੀਂ ਮੈਨੂੰ ਦੱਸਿਆ ਨਹੀਂ ਮੈਂ ਕੈਂਚੀ ਚ ਨਗਰ ਕੌਂਸਲ ਨਹੀਂ ਹੁੰਦੀ ਨਾ ਇਹ ਉਹਨਾਂ ਨੇ ਦੇਖਣੀ ਹੁੰਦੀ ਅਸੀਂ ਦੱਸਦੇ ਫਿਰ ਉਹ ਕਹਿੰਦੇ ਤੁਸੀਂ ਐਵੇਂ ਹਰ ਗੱਲ ਐਵੇਂ ਨਹੀਂ ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ ਉਹਦਾ ਕੀ ਕਰੀਏ ਚਲ ਤੂੰ ਅੱਪ ਕੱਲ ਨੂੰ ਇਹੋ ਸਾਹਿਬ ਹੀ ਹੋਣਗੇ ਉਹਨਾਂ ਨੂੰ ਪੁੱਛ ਲੈ ਉਹਨਾਂ ਨੇ ਟੈਂਡਰ ਨੂੰ ਲੈ ਸੀ ਮੋਟਰਾਂ ਨਾਲ ਚੱਲੀਆਂ ਨਹੀਂ ਉਹਨਾਂ ਕਿੰਨਾ ਖਰਚਾ ਹੋਰ ਤੇ ਖਰਚਾ ਤਾਂ ਕੋਈ ਉਹ ਦੋ ਦੋ ਚਾਰ ਬੰਦਿਆਂ ਲੱਗਦੇ ਨੇ ਮੋਟਰਾਂ ਲੱਗੀਆਂ ਹੋਈਆਂ ਨੇ ਖਰਚਾ ਜ਼ਿਆਦਾ ਨਹੀਂ ਹੁੰਦਾਗਾ ਹਾਂ ਬੰਦੇ ਰੱਖਣ ਵਾਲੇ ਆ ਬੰਦੇ ਜਿਵੇਂ ਇਹਨਾਂ ਨੇ ਮੋਟਰ ਗਾਰ ਨੰਬਰ 14 ਚ ਹਾਂ ਉਹ ਸਾਰਾ ਪਾਣੀ ਉਧਰ ਲ ਇਕੱਠੋ ਹੋ ਗਿਆ ਗਾਂ ਸੁੱਟਦੇ ਸੀਗੀ ਜੀ ਅੱਛਾ ਕਿਸ ਤਰ੍ਹਾਂ ਸੀ ਸਿਸਟਮ ਨਹੀਂ ਇੱਕ ਤਾਂ ਉਹ ਲੱਗੀਆਂ ਤੇ ਆਪਾਂ ਹੋਰ ਨਹੀਂ ਲਾ ਸਕਦੇ ਨਹੀਂ ਲੋਇਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਜਿੱਥੇ ਇਕੱਠਾ ਹੋ ਉੱਥੇ ਮਤਲਬ ਮੋਟਰ ਚਲਾਈਏ ਫਿਰ ਤਾਂ ਫਿਰ ਤਾਂ ਫਰਕ ਪੈ ਜਾਊਗਾ ਇਹ ਵੀ ਆ ਸਪੀਡ ਵਧ ਜੂਗੀ ਪਾਣੀ ਦਾ ਚੁੱਕੀ ਜਾਊਗਾ ਲੈ ਤਾਂ ਫਿਰ ਐਨੀ ਕੀ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ ਦੱਸ ਮੈਂ ਉਹ ਯੋ ਸਾਹਿਬ ਦੇ ਧਿਆਨ ਚ ਸਾਰੀ ਚੀਜ਼ ਇਹ ਉਹ ਸਾਹਿਬ ਦੇ ਧਿਆਨ ਚ ਨਹੀਂ ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਨੂੰ ਉਹਨਾਂ ਦੇ ਵਿੱਚ ਲਾ ਦੇਂਗੇ ਗੱਲ ਵੀ ਚਲਾ ਦੇਣੀ ਹੈ ਬਾਤ ਹਰ ਸ਼ੀ ਉਹਨੂੰ ਪੁੱਛ ਲਾ ਕੇ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ ਉਹ ਤਾਂ ਇੰਨਾ ਇਨਾ ਪਾਣੀ ਲੋਕੀ ਤਾਂ ਵਿੱਚ ਜਮੜ ਡੁੱਬਦੇ ਫਿਰਦੇ ਆ ਮੈਂ ਜੇ ਬਾਰਿਸ਼ ਹੋਣ ਲੋਗੇ ਨਿਕਲ ਜਾਣਗੇ ਸ਼ਾਮ ਨੂੰ ਸਾਰਾ ਪਾਣੀ ਕਿੱਥੇ 흘ਰ ਤੋਂ ਨਿਕਲਦਾ ਨਾ ਛੱਪੜ ਜਾਂਦਾ ਨਹੀਂ ਪਰ ਹੈ ਤਾਂ ਗਲਤੀ ਹੈ ਨਾ ਗਲਤੀ ਮੈਂ ਆਪਣੇ ਸਟਾਰਮ ਸਿਵਲ ਪੰਜਾਬ ਕੇ ਸੇਅਰ ਕੀ ਨਹੀਂ ਨਹੀਂ ਇੰਨਾ ਤੱਕ ਇੱਧੇ ਨਹੀਂ ਮੈਂ ਦੇਖਿਆ ਹੈ ਤਾਂ ਬਹੁਤ ਜ਼ਿਆਦਾ ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰ ਗਏ ਇਹ ਵੀ ਗੱਲ ਕਰਨਗੇ ਜੀ ਇਹ ਸਭ ਸਸਤੀ ਗੱਲ ਉਹ ਤੁਹਾਨੂੰ ਪਤਾ ਨਹੀਂ ਕਿ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਤੇ ਪਾਣੀ ਦੇ ਵੀ ਉਹ ਚਲਾਉਣੀਆਂ ਵੀ ਹੁੰਦੀਆਂ ਜੋ ਸੀਵਰੇਜ ਬੋਰਡ ਤਾਂ ਮੇਰੇ ਕੋਲੇ ਖੜਾ ਹੈ ਤਾਂ ਕਹਿੰਦਾ ਇਹ ਚਲਾਉਂਦਾ ਲਮੋਰ ਤਰਾ ਤੂੰ ਸੀਜੀਲੋਨੀ ਬਈ ਮੈਂ ਉਹਨਾਂ ਹੈਂਡਓਵਰ ਹੀ ਉਹਨਾਂ ਕਿਤੇ ਕਮਾਦੂ ਪਰ ਮੈਂ ਕਾਗਜ਼ ਤੇ ਡਾਕੂ ਹੋ ਗਿਆ ਹੈਂਡਓਵਰ ਹੀ ਨਹੀਂ ਕੀਤੀਆਂ ਸਾਨੂੰ ਕਿਹਨੇ ਹੈਂਡਓਵਰ ਉਹਨੂੰ ਟ੍ਰੇਨਿੰਗ ਉਹਨਾਂ ਨੂੰ ਹੈਂਡਓਵਰ ਕੀਤੀ ਹੈ ਜੀ ਸਾਨੂੰ ਨਹੀਂ ਉਹਨਾਂ ਨਗਰ ਕੌਂਸਲ ਨੇ ਹੈਂਡਓਵਰ ਕੀਤੀਆਂ ਤੁਹਾਨੂੰ ਮੈਨੂੰ ਨਹੀਂ ਪਤਾ ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲ ਹਾਂ ਕੀ ਹੈ ਉਹਦਾ ਮੋਟਰਾਂ ਦਾ ਉਹਨੂੰ ਚਲਾਓ ਤੁਸੀਂ ਉਹ ਕਦੇ ਲਈ ਲਵਾਈਆਂ ਸੀਗੀਆਂ ਕਮੇਟੀ ਦਾ ਕੰਸਰਨ ਹੀ ਕਹੀ ਹੁੰਦਾ ਨਾ ਮੱਕੜ ਮੇਰੇ ਕੋਲੇ ਖੜਾ ਇਹ ਉਹਨੂੰ ਨਗਰ ਕੌਂਸਲ ਹੈਂਡਓਵਰ ਕੀਤਾ ਨਾ ਐਮਸੀ ਨੇ ਹੈਂਡਓਵਰ ਕੀਤਾ ਉਹ ਕਹਿੰਦਾ ਐਮਸੀ ਨੇ ਨਗਰ ਕੌਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ ਨਹੀਂ ਨਹੀਂ ਤੂੰ ਸੀ ਨਾ ਸਾਰਾ ਕੁਝ ਚੱਕ ਕੇ ਗੱਲ ਨੂੰ ਮੇਰੇ ਕੋਲੇ ਆ ਜਾ ਫਿਰ ਮੈਂ ਦੇਖਦੀ ਆ ਇਹ ਕਿ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ ਹਾਲ ਨਾ ਉਹ ਕਿੰਦਾ ਸਾਡਾ ਨਹੀਂ ਹੈਗਾ ਮੈਂ ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਦੇ ਆ ਦੂੰਗਾ ਇਹ ਮੈਂ ਜੇ ਗਲਤ ਗੱਲ ਹੈ ਤੁਹਾਨੂੰ ਮੈਂ ਮੰਨ ਲੂੰਗਾ ਚਲ ਕੋਈ ਨਹੀਂ ਫਿਰ ਸਵੇਰੇ ਦੇਖਦੇ ਆਂ ਮੈਂ ਝੂਠ ਨਹੀਂ ਬੋਲਦਾ ਹਾਂ ਕਲੀਅਰ ਕਹੂੰਗਾ ਨਹੀਂ ਮੈਂ ਚਲ ਮੈਂ ਈਓ ਸਾਹਿਬ ਤੇ ਇਹ ਹੋਰ ਹਾਂ ਤੁਸੀਂ ਦੋਨੇ ਆ ਮੇਰੇ ਕੋਲ ਰੱਖੀ ਵੀ ਹੈ ਜੀ ਮੀਟਿੰਗ ਰੱਖਿਆ ਹੋਇਆ ਰੱਖੀ ਹੋਈ ਹੈ ਕੱਲ ਨਹੀਂ ਆਇਆ ਕਰ ਦਿੱਤੇ ਇਹਨਾਂ ਨੇ ਇਹ ਇਹ ਤਾਂ ਕਰੋ ਇਹ ਤਾਂ ਬਹੁਤ ਫਾੜੀ ਜੀ ਇਹਨੇ ਉਹਨੇ ਟੇਕਓਵਰ ਕੀਤੇ ਪਹਿਲਾਂ ਡਰੇਨੇਜ ਮੈਕ ਮੇਰੇ ਕੋਲ ਸੀਗੇ ਇਹਨੇ ਚਲ ਜੀਨੇ ਵੀ ਕੀਤੇ ਆ ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ ਠੀਕ ਹੈ ਮੈਂ ਤੁਹਾਨੂੰ ਦੱਸਦਾ ਨੇ ਇਹਨਾਂ ਗਲਤ ਕਿੰਨੇ ਸੀਰ ਜੇ ਸੋ ਕੋਈ ਨਹੀਂ ਕਾਢਦੇ ਗੱਲ ਨੂੰ ਹਮ ਆਜੋ ਸਾਰੇ ਇਹ ਟੋਆ ਕਹਿੰਦਾ ਸੀਗਾ ਪੱਟਿਆ ਪੈ ਇੱਡਾ ਪ੍ਰਲਾਦ ਚੌਕ ਪ੍ਰਲਾਦ ਚੌਕ ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਟੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ ਹਾਂਜੀ ਅੱਥੇ ਕੋਈ ਡਿੱਗ ਪਵੇ ਵਿੱਚ ਕਰਦੇ ਆ ਜੀ ਉਹ ਮੱਕੜ ਸਾਹਿਬ ਨੂੰ ਕਹਿਤਾ ਸੀ ਵੈਸੇ ਮੈਂ ਪ੍ਰਲਾਦ ਚੌਂਕ ਦਾ ਦੇ ਉੱਥੇ ਕੀ ਸੀਗਾ ਹਾਂਜੀ ਹਾਂਜੀ ਮੈਂ ਉਹਨੂੰ ਐਂ ਵੀ ਦੱਸਦੇ ਮੈਂ ਕਿ ਰਵਦਾਸ ਨਗਰ ਮੈਡਮ ਹੁਣ ਜਾ ਕੇ ਆਏ ਤੇ ਬੁਰਾ ਹਾਲ ਹੂੰ ਕੱਚੀ ਮੰਡੀ ਬੁਰਾ ਹਾਲ ਹੈ ਮੈਡਮ ਹਾਂ ਸਭ ਕੁਝ ਗਲਤ ਇਹਨਾਂ ਦੇ ਕਾਰਨ ਦੀ ਹੈ ਜੀ ਹੂੰ ਇਹ ਥੋੜਾ ਜਿਹਾ ਜ਼ਿਆਦਾ ਕੁ ਕਰਦੇ ਆ ਮੈਡਮ ਜਮਾ ਸੈਂਟਰ ਪੁਆਇੰਟ ਆ ਜੀ ਬਜ਼ਾਰ ਦਾ ਆਹਾਂ ਹਾਂ ਜੀ ਇੱਥੇ ਵੀ ਆਹ ਹਾਲ ਹੈ ਤੁਸੀਂ ਤੁਸੀਂ ਆਉਂ ਨਹੀਂ ਨਹੀਂ ਬਾਰਿਸ਼ ਤਾਂ ਹੈਗੀ ਆ ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ ਪਾਣੀ ਤਾਂ ਇਹ ਕਹਿੰਦੇ ਰਾਤ ਤਾਈ ਨਿਕਲਦਾ ਹੀ ਨਹੀਂ ਮੈਂ ਖੜਾ ਹੀ ਆ ਲੋਕ ਰਾਤ ਤਾਈ ਨਿਕਲਦਾ ਹੀ ਪਾਣੀ ਨਹੀਂ ਨਿਕਲਦਾ ਨਾ ਰਾਤ ਤੱਕ ਪਾਣੀ ਨਹੀਂ ਨਿਕਲਦਾ ਕਹਿੰਦੇ ਮੈਂ ਤਾਂ ਤੱਕ ਕਰਨੀ ਨਾ ਆਉਂਦੇ ਰੋਟੀ ਅਸੀਂ ਕਰੋ ਖਾਣੇ ਆ ਸਾਰੇ ਦੁਕਾਨਦਾਰ ਖੜੇ ਆ ਇੱਥੇ ਬੁਰਾ ਹਾਲ ਹੈ ਇਹਨਾਂ ਦੇ ਨਾ ਤਮੀ ਪਈ ਜਾਣਾ ਤੇ ਹੱਸਦਾ ਸਾਨੂੰ ਸ਼ਹਿਰ ਵਿੱਚ ਕੱਲੇ ਨਾ ਜੀ ਤੁਸੀਂ ਆਓ ਇੱਥੇ ਤੇ ਇਹਦੇ ਮੋਟਰਾਂ ਮੋਟਰਾਂ ਕੋਈ ਲਵਾਈਆਂ ਸੀ ਉਹ ਬੰਦ ਹੀ ਪਈਆਂ ਕਿਸੇ ਨੇ ਚਲਾਈਆਂ ਨਹੀਂ ਤੇ ਹੁਣ ਮੈਨੂੰ ਦੱਸ ਰਿਹਾ ਮੈਂ ਉਹਨੂੰ ਸੱਦਿਆ ਸੀ ਇੱਥੇ ਮੱਕੜ ਨੂੰ ਅੱਛਾ ਆਉਜੀ ਉਹ ਮਾ ਜਿੰਨਾ ਸਾਰੇ ਜਿਹੜਾ ਇਲਾਕੇ ਆਈਆਂ ਬਾਜ਼ਾਰ ਚ ਕਿਤੇ ਵੀ ਨਹੀਂ ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ ਇਹ ਤਾਂ ਜਰੂਰ ਆ ਹੂੰ ਕਿੰਨੇ ਸਾਲਾਂ ਦੀ ਐ ਸਮੱਸਿਆ ਪੁਰਾਣਾ ਹੈ ਪੁਰਾਣਾ ਹੈ ਤੁਹਾਨੂੰ ਦੇਖਣਾ ਹੀ ਨਹੀਂ ਪਾਣੀ ਦੇ ਪਾਣੀ ਦਾ ਹੁੰਦਾ ਜੀ ਕਰੜ ਟੱਪ ਦੀ ਜੁੱਫਾ ਟੱਪਨਾ ਤੇਜ਼ੀ ਨਾਲ ਭਜਦੀਆਂ ਜਿਵੇਂ ਇਹ ਲੰਬੀ ਵਾਰਸ ਹਾਂ ਹਾਂ ਕਈ ਵੇਰ ਰਾਤ ਨੂੰ ਵੀ ਕਰਨਾ ਨੂੰ ਕਰਉਣਾ ਪੈਂਦਾ ਦੁਕਾਨ ਦਾ ਸਾਮਾਨ ਚੱਕ ਕੇ ਉੱਤੇ ਰੱਖਣਾ ਪੈਂਦਾ ਕੁੰਟਾ ਵਿੱਚ ਵੜ ਜਾਂਦਾ ਹਾਂਜੀ ਹਾਂਜੀ ਇਹਨਾਂ ਬੁਰਾ ਹਾਲ ਹੈ ਕੋਈ ਨਹੀਂ ਕੱਲ ਨੂੰ ਵਿਜ਼ਿਟ ਕਰਦੇ